ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਦੋਸਤੋ, ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਜੈਤੋ ਪੈ ਜਾਂਦੀ ਆ। ਤੇ ਬਾਈ ਕੋਲੇ ਦੋਸਤੋ ਦੋ ਖੀਰੀਆਂ ਵੱਛੀਆਂ HF ਤੇ ਇੱਕ ਦੋਸਤੋ ਸਾਹੀਵਾਲ ਕ੍ਰਾਸ ਗਾਂ ਦੋਸਤੋ, ਬਹੁਤ ਵੱਡੇ ਕੱਦ ਕਾਠ ਵਾਲੀ ਤੇ ਤੋਕੜ ਗੱਭਣ ਆ ਦੋਸਤੋ। ਇਹ ਸਾਰੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ।
ਨਾਂ ਦੱਸੋ ਜੀ ਆਪਣਾ।
ਨਾਂ ਦਲੀਪ ਕੁਮਾਰ ਹੈ ਜੀ, ਪਿੰਡ 'ਚ ਪੋਪੀ ਨਾਂ ਤੋਂ ਜਾਣਦੇ।
ਠੀਕ ਆ, ਤੇ ਨੰਬਰ ਵੀ ਦੱਸ ਦਿਓ ਜੀ।
99881 ਜੀ 27787।
ਠੀਕ ਆ। ਤੇ ਬਾਈ ਜੀ, ਵੱਛੀਆਂ ਦੀ ਗੱਲ ਕਰੀਏ ਤਾਂ ਪਹਿਲੀ ਵੱਛੀ ਜਿਹੜੀ ਆਪਣੇ ਕੋਲੇ ਖੜੀ ਹੈ ਪਹਿਲੀ, ਇਹਦੀ ਉਮਰ ਕਿੰਨੀ ਆ ਬਾਈ ਲਗਭਗ?
ਹਾਂਜੀ, ਇਹਦੀ 16-17 ਮਹੀਨਿਆਂ ਦੀ ਹੈ ਜੀ।
ਘਰ ਦੀ ਆ ਆਪਣੀ?
ਨਹੀਂ ਜੀ, ਇਹ ਦੋਨੇ ਲਿਆਂਦੀਆਂ ਸੀ ਜੀ, ਲਿਆਂਦੀਆਂ ਰੱਖਣ ਨੂੰ ਸੀ, ਪਾਲਣ ਨੂੰ, ਪਰ ਹੁਣ ਪੱਠਿਆਂ ਦੀ ਮਜਬੂਰੀ ਆ, ਕੁਛ ਪਸ਼ੂ ਡੰਗਰ ਜ਼ਿਆਦੇ ਹੋਣ ਕਰਕੇ ਵੇਚਦੇ ਆ ਜੀ।
ਠੀਕ ਆ, ਠੀਕ ਆ। ਲਓ ਵੀ ਸੱਜਣੋ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਲਿਆਂਦੀਆਂ ਨੂੰ?
ਇਹਨੂੰ ਹੋ ਗਏ ਹੋਣੇ ਮੇਰੇ ਕੋਲੇ 4-5 ਮਹੀਨੇ ਹੋ ਗਏ ਹੋਣੇ ਜੀ।
4-5।
ਹਾਂਜੀ,
ਤੇ ਉਮਰ ਕਿੰਨੀ ਕੁ ਆ ਲਗਭਗ ਇਹਦੀ ਬਾਈ?
ਇਹਦੀ 16 ਤੋਂ 17 ਕੁ ਮਹੀਨਿਆਂ ਦੀ ਹੈ ਜੀ। ਹਾਂ, ਉਦੋਂ ਸਾਲ ਕੁ ਦੀ ਦੱਸੀ ਸੀ ਬਾਈ ਨੇ ਜੀ ਤੋਂ ਲਿਆਂਦੀਆਂ।
16-17 ਮਹੀਨੇ ਆ। ਠੀਕ ਆ। ਤੇ ਲਓ ਵੀ ਸੱਜਣੋ, ਬਾਈ ਦੱਸ ਰਿਹਾ ਸੀ ਹੀਟ ਇੱਕ ਵਾਰੀ ਕੱਢ ਚੁੱਕੀ ਆ।
ਹਾਂ, ਹੀਟ ਇੱਕ ਵਾਰੀ ਕੱਢੀ ਹੈ ਜੀ।
ਤੇ ਬਾਕੀ ਦੋਸਤੋ ਥੱਲੋਂ ਵਿਖਾ ਦਿੰਨੇ ਆ। ਮਗਰਲੇ ਪਾਸੇ ਦੋਸਤੋ ਦੋ ਛਾਂਗੇ ਹੈਗੇ ਆ, ਪਰ ਉਹ ਪਿੱਛੇ ਹਟਵੇਂ ਆ, ਨਿੱਕੇ ਨਿੱਕੇ ਆ, ਵੇਖ ਸਕਦੇ ਆ।
ਸੀਲ ਠੰਡੀ ਹੈ। ਹਾਂ ਲਓ ਜੀ, ਅੱਡੋ ਅੱਡ
ਥਣ ਦੋਸਤੋ ਸੋਹਣਾ, ਸੋਹਣੀ ਝੋਲੀ ਝਾਲੀ ਆ। ਮੂੰਹ ਮੱਥਾ ਦੋਸਤੋ ਵੇਖ ਸਕਦੇ ਆ। ਸੋਹਣੀ ਦੋਸਤੋ HF ਵੱਛੀ ਆ, ਜਿਹੜਾ ਭਰਾ ਦੋਸਤੋ ਸਾਂਭਣ ਨੂੰ ਲੈਂਦਾ। ਤੇ ਬਾਈ ਦੀ ਮਜਬੂਰੀ ਹੈ ਦੋਸਤੋ, ਪੱਠੇ ਟੱਥੇ ਦਾ ਥੋੜਾ ਜਿਹਾ ਬਾਈਆਂ ਦਾ ਔਖਾ ਹੋਇਆ ਪਿਆ। ਸੋਹਣੇ ਕੱਦ ਕਾਠ ਵਾਲੀ ਆ, ਸੋਹਣਾ ਕੱਦ ਕਾਠ ਕਰਨਾ ਵੀ ਆ ਦੋਸਤੋ। ਹਜੇ ਖੀਰੀ ਵੱਛੀ ਆ ਦੋਸਤੋ, 15-16 ਮਹੀਨਿਆਂ ਦੀ ਆ। ਤੇ ਦੋਸਤੋ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਕੱਲਾ ਕੱਲਾ ਥਣ ਲੱਗਿਆ ਦੋਸਤੋ। ਮਗਰਲੇ ਪਾਸੇ ਦੋਸਤੋ ਤੁਹਾਨੂੰ ਛਾਂਗੇ ਜਿਹੜੇ ਆ ਵਿਖਾ ਦਿੱਤੇ, ਪਰ ਉਹ ਪਿੱਛੇ ਹਟਵੇਂ ਆ ਬਹੁਤ, ਨਾ ਚੱਲਣ ਵਾਲੀ ਆਸ ਹੀ ਆ।
ਜਮਾਂ ਸੀਲ ਠੰਡੀ ਹੈ।
ਵੇਖ ਸਕਦੇ ਆ, ਮੂੰਹ ਮੱਥਾ ਵੇਖ ਸਕਦੇ ਆ। ਤੇ ਬਾਕੀ ਦੋਸਤੋ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਖੋਲਿਓ ਬਈ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਵੈਸੇ ਸਾਫ ਸੁਥਰੀ ਹੈ ਦੋਸਤੋ, ਜਿਹੜਾ ਕੋਈ ਭਰਾ ਸਾਂਭਣ ਨੂੰ ਲੈਂਦਾ ਦੋਸਤੋ, ਚੰਗੀ ਫੀਡ ਫੂਡ ਪਾ ਕੇ ਦੋਸਤੋ ਹੋਰ ਮਹੀਨੇ ਤਾਈਂ ਦੋਸਤੋ ਇਹ ਗੱਭਣ ਕਰਾ ਸਕਦਾ ਭਰਾ ਕੋਈ ਵੀ ਲੈਂਦਾ ਤਾਂ। ਮੋੜ ਲਾ ਬਈ। ਬਾਕੀ ਲਿੱਸੀ ਵੀ ਨਹੀਂ ਐਡੀ ਕਹਿ ਸਕਦੇ।
ਦੇਖ ਸਕਦੇ ਆ ਦੋਸਤੋ, ਸਾਫ ਸੁਥਰੀ ਵੱਛੀ ਆ ਦੋਸਤੋ। ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਜੀ। ਬਾਕੀ ਦੋਸਤੋ ਸੋਹਣੀ ਤਿਆਰ ਹੋ ਜੂਗੀ ਜਿਹੜਾ ਭਰਾ ਰੱਖਦਾ। ਹਾਂਜੀ ਬਾਈ ਜੀ, ਇਹਦਾ ਮੁੱਲ ਕੀ ਕਰਾਂਗੇ?
ਮੁੱਲ ਫੋਨ ਤੇ ਕਰਾਂਗੇ ਜੀ।
ਮੁੱਲ ਫੋਨ ਤੇ ਕਰਾਂਗੇ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਜੀ?
ਇਹਦਾ ਮਾਂ ਦਾ ਉਹ ਬਾਈ ਦੇ ਦੱਸਣ ਮੁਤਾਬਕ 18 ਲੀਟਰ ਸੀਗਾ ਜੀ।
18 ਲੀਟਰ।
ਪਿੰਡ ਚੋਂ ਹੀ ਆਪਾਂ ਲਈਆਂ, ਆਪਾਂ ਕੋਈ ਵਪਾਰ ਦਾ ਕੰਮ ਨਹੀਂ ਕਰਦੇ, ਆਪਾਂ ਤਾਂ ਘਰੇ ਪਸ਼ੂ ਪਾਲਦੇ ਹਾਂ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਪਿੰਡ ਚੋਂ ਹੀ ਲਈਆਂ ਸੀ ਤੇ 18 ਕੁ ਲੀਟਰ ਲਗਭਗ ਬਾਈਆਂ ਦਾ ਦੁੱਧ ਇਹਦੀ ਮਾਂ ਦਾ ਸੀਗਾ। ਤੇ 2 ਨੰਬਰ ਦੀ ਗੱਲ ਕਰੀਏ ਬਾਈ, ਇਹਦੀ ਕਿੰਨੀ ਉਮਰ ਹੋ ਗਈ?
ਇਹਦੀ ਉਮਰ ਹੈਗੀ ਆ ਜੀ 8 ਤੋਂ 9 ਕੁ ਮਹੀਨੇ ਹੋਊਗੀ।
8-9 ਮਹੀਨੇ ਇਹਦੀ ਉਮਰ ਆ। ਠੀਕ ਆ। ਤੇ ਇਹਦੀ ਮਾਂ ਦਾ ਵੀ ਕਿੰਨਾ ਕੁ ਦੁੱਧ ਸੀਗਾ?
ਇਹੋ ਜਿਹਾ ਕੁਛ ਹੀ ਦੱਸਿਆ ਜੀ। ਇੱਕੇ ਘਰੋਂ ਹੀ ਲਈਆਂ ਸੀ ਆਪਾਂ, ਹੈ ਅੱਡੋ ਅੱਡ ਮਾਂ ਦੀਆਂ ਇਹ ਦੋਨੇ।
ਠੀਕ। ਲਓ ਵੀ ਸੱਜਣੋ, ਕੱਲਾ ਕੱਲਾ ਥਣ ਲੱਗਿਆ। 8-9 ਮਹੀਨਿਆਂ ਦੀ ਦੋਸਤੋ ਬਾਈ ਦੱਸਦਾ, 10 ਮਹੀਨਿਆਂ ਦੇ ਲਗਭਗ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ।
ਸੀਲ ਠੰਡੀ ਆ, ਕੋਈ ਚੱਕਰ ਨਹੀਂ।
10 ਮਹੀਨਿਆਂ ਦੇ ਲਗਭਗ ਹੋਊਗੀ ਦੋਸਤੋ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ, ਝੋਲੀ ਝਾਲੀ ਦੋਸਤੋ ਤੁਹਾਨੂੰ ਵਿਖਾਤੀ। ਜਿਹੜਾ ਭਰਾ ਦੋਸਤੋ ਸਾਂਭਦਾ ਤਾਂ ਸੋਹਣੀ ਤਿਆਰ ਇਹ ਹੋ ਜਾਣਾ। ਬਾਕੀ ਸੇਵਾ ਤੇ ਹੀ ਨਿਰਭਰ ਹੁੰਦਾ ਦੋਸਤੋ ਪਸ਼ੂ ਤਿਆਰ ਹੋਣਾ। ਇਸ ਤੋਂ ਅੱਗੇ ਦੋਸਤੋ ਤੋਕੜ ਗੱਭਣ ਸਾਹੀਵਾਲ ਕ੍ਰਾਸ ਦੋਸਤੋ ਗਾਂ ਬਾਈ ਕੋਲੇ, ਇਹਦੇ ਬਾਰੇ ਵੀ ਜਾਣਕਾਰੀ ਲਵਾਂ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਜਿਹੜਾ ਭਰਾ ਦੋਸਤੋ ਦੋਵੇਂ ਲੈਣਾ ਚਾਹਵੇ ਤਾਂ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਰੇਟ ਆ ਜਿਹੜੇ ਦੋਸਤੋ ਬੱਚਿਆਂ ਦੇ ਫੋਨ ਤੇ ਹੋ ਜਾਣੇ ਆ। ਮੋੜ ਲਓ। ਇੱਕੇ ਘਰੋਂ ਆਈਆਂ ਦੋਸਤੋ, 18 ਲੀਟਰ ਦੇ ਲਗਭਗ ਬਾਈ ਦੱਸਦਾ ਵੀ ਦੁੱਧ ਇਹਨਾਂ ਦੀਆਂ ਮਾਵਾਂ ਦਾ ਸੀਗਾ। ਮੁੱਲ ਇਹਦਾ ਵੀ ਫੋਨ ਤੇ ਹੀ ਹੋ ਜਾਣਾ ਜੀ?
ਫੋਨ ਤੇ ਕਰਾਂਗੇ ਦੋਨਾਂ ਦਾ ਜੀ।
ਠੀਕ ਆ। ਇਸ ਤੋਂ ਅੱਗੇ ਦੋਸਤੋ ਸਾਹੀਵਾਲ ਕ੍ਰਾਸ ਜਿਹੜੀ ਗਾਂ ਤੁਹਾਨੂੰ ਇਹ ਵਿਖਾ ਦਿੰਨੇ ਆ, ਬਾਕੀ ਪੁੱਛ ਲੈਂਦੇ ਆ ਬਾਈ ਤੋਂ। ਦੋਸਤੋ ਸ਼ਾਮ ਦਾ ਵੇਲਾ, ਲਗਭਗ 3 ਦਾ ਵੇਲਾ ਹੋਊਗਾ। ਹਵਾਨੇ ਦੀ ਜੱਜਮੈਂਟ ਦੋਸਤੋ ਤੁਹਾਨੂੰ ਕਰਵਾ ਦਿੰਨੇ ਆ। ਵੇਖ ਸਕਦੇ ਆ, ਸੋਹਣਾ ਹਵਾਨਾ ਦੋਸਤੋ। ਤੇ ਬਾਈ ਤੋਂ ਪੁੱਛਾਂਗੇ ਕਿੰਨੇ ਚਿਰ ਦੀ ਗੱਭਣ ਹੋ ਗਈ, ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। 3, 3:30 ਦਾ ਟਾਈਮ ਆ ਦੋਸਤੋ ਤੇ ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ। ਬਈ ਫਿਰ ਗਾਂ ਦੀ ਕੀ ਡਿਟੇਲ ਆ?
ਗਾਂ ਬਾਈ ਜੀ ਇਹ ਗੱਭਣ ਹੈਗੀ ਆ 2 ਮਹੀਨਿਆਂ ਦੀ।
2 ਮਹੀਨਿਆਂ ਦੀ ਗੱਭਣ ਆ। ਚੈੱਕ ਕਰਵਾਤੀ ਬਈ ਆਪਾਂ?
ਚੈੱਕ ਅਸੀਂ ਜੀ, ਸਾਡੇ ਡਾਕਟਰ ਹੈਗਾ ਕਿੱਥੇ ਬਾਜੇਖਾਨੇ ਤੋਂ।
ਠੀਕ ਆ।
ਅਸੀਂ ਉਹਨਾਂ ਤੋਂ 2 ਮਹੀਨਿਆਂ ਦਾ ਪਸ਼ੂ ਚੈੱਕ ਕਰਵਾ ਲੈਂਦੇ ਹਾਂ। ਉਹ 45 ਤੋਂ 50 ਦਿਨਾਂ ਦੀ ਵੀ ਚੈੱਕ ਕਰ ਦਿੰਦਾ।
ਠੀਕ ਆ। ਹਾਂਜੀ। ਤੇ ਹੁਣ 2 ਮਹੀਨਿਆਂ ਦੀ ਹੋ ਗਈ?
ਹਾਂਜੀ, 2 ਮਹੀਨਿਆਂ ਦੀ।
ਤੇ ਦੁੱਧ ਕਿੰਨਾ ਬਈ ਇਸ ਵਕਤ?
ਦੁੱਧ ਇਹਦੇ ਹੇਠਾਂ ਕਹਿ ਕੇ 11 ਹੀ ਦੇਵਾਂਗੇ, ਹੈ 12 ਲੀਟਰ ਦੁੱਧ ਹੈ ਜੀ।
ਠੀਕ ਆ, 11 ਲੀਟਰ ਜਾਣੀ ਕਿ ਚਵਾ ਕੇ ਦੇ ਦਿਆਂਗੇ।
ਚਵਾ ਕੇ ਦੇਵਾਂਗੇ ਤੇ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਥਣ ਹਵਾਨਾ ਤੁਹਾਨੂੰ ਵਿਖਾ ਤਾ, 2 ਮਹੀਨਿਆਂ ਦੀ ਗੱਭਣ ਆ ਤੇ 11 ਲੀਟਰ ਬਾਈਆਂ ਦਾ ਦੁੱਧ ਦੋਸਤੋ ਚਵਾ ਕੇ ਦੇ ਦੇਣਾ। ਵੈਸੇ ਠੰਡੀ ਸੀਲ ਆ ਬਈ ਚਵਾਈ ਦੀ?
ਦੋਨੇ ਜੀ ਚੋਨੇ ਅਸੀਂ।
ਠੀਕ।
ਘਰ ਦੇ ਵੀ ਬਹਿ ਜਾਂਦੇ ਹੇਠਾਂ, ਮੈਂ ਵੀ ਚੋਨਾ।
ਠੀਕ ਆ।
ਆਪਣਾ ਹੈਗਾ ਕਿਰਾਏ ਦਾ ਕੰਮ, ਮੈਂ ਵੇਲੇ ਕੁਵੇਲੇ ਉਹਨਾਂ ਘਰ ਦੇ ਚੋਂਦੇ ਆ, ਜੇ ਮੈਂ ਘਰੇ ਹੋਵਾਂ ਮੈਂ ਵੀ ਚੋ ਲੈਂਦਾ।
ਠੀਕ ਆ। ਲਓ ਵੀ ਸੱਜਣੋ, ਬਾਈ ਕੋਲੇ ਗੱਡੀ ਹੈਗੀ ਆ ਤੇ ਇਸੇ ਕਰਕੇ ਬਾਹਰ ਅੰਦਰ ਹੁੰਦਾ ਤਾਂ ਬਾਈਆਂ ਦਾ ਘਰ ਦੇ ਚੋ ਲੈਂਦੇ ਆ ਤੇ ਨਹੀਂ ਤਾਂ ਬਾਈਆਂ ਦਾ ਮੈਂ ਆਪ ਵੀ ਚੋ ਲੈਣਾ। ਤੇ ਬਾਕੀ ਦੋਵੇਂ ਪਾਸੇ ਬਹਿ ਕੇ ਚਵਾਈ ਕਰ ਲੈਂਦੇ ਆ?
ਨਹੀਂ ਜੀ, ਚੋਨੇ ਇੱਕ ਜਣਾ ਹੀ ਅਸੀਂ।
ਠੀਕ ਹੈ, ਚੋਣੇ ਇੱਕ ਪਾਸੇ ਹੀ ਆ। ਲਓ ਵੀ ਸੱਜਣੋ, ਵੈਸੇ ਬਾਈਆਂ ਦਾ ਇੱਕ ਪਾਸੇ ਬਹਿ ਕੇ ਚੋਨੇ ਆ। ਥਣਾਂ ਦਾ ਸਾਈਜ਼ ਦੋਸਤੋ ਸੋਹਣਾ। ਬਾਕੀ ਦੋਸਤੋ ਤੁਸੀਂ ਜੱਜਮੈਂਟ ਆਪਦੇ ਢੰਗ ਨਾਲ ਲਾ ਲੈਣੀ ਹੈ ਕਿਉਂਕਿ 3 ਕੁ ਵਜੇ ਦਾ ਟਾਈਮ ਆ ਹਜੇ ਦੋਸਤੋ, 2-2.5 ਘੰਟੇ ਚਵਾਈ ਹੋਣ ਚ ਪਿਆ ਸਮਾਂ। ਬਾਕੀ ਦੋਸਤੋ ਰਾਜੀ ਪਲੀ ਆ, ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਲੈ ਵੀ ਖੋਲ ਲਈ। ਦੋਸਤੋ, 12 ਲੀਟਰ ਦੇ ਲਗਭਗ ਬਾਈਆਂ ਦਾ ਦੁੱਧ ਤਿਆਰ ਆ ਤੇ 11 ਲੀਟਰ ਚਵਾ ਕੇ ਦੇ ਦੇਣਾ। ਹਵਾਨੇ ਜੱਜਮੈਂਟ ਦੋਸਤੋ ਤੁਸੀਂ ਕਰ ਲੈਣੀ ਹੈ, ਵੇਖ ਸਕਦੇ ਆ। 3 ਵਜੇ ਦਾ ਟਾਈਮ ਆ ਦੋਸਤੋ ਦੁਪਹਿਰ ਦਾ, ਰਾਜੀ ਪਲੀ ਗਾਂ ਦੋਸਤੋ। ਮੋੜ ਲਾ ਵੀ। ਤੇ ਜਿਹੜੇ ਭਰਾ ਦੇ ਦੋਸਤੋ ਪਸੰਦ ਹੋਏ ਤਾਂ ਪਿੰਡ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ ਆ ਦੋਸਤੋ, ਬਾਜੇਖਾਨੇ ਦੇ ਨੇੜੇ ਰਹਿ ਜਾਂਦਾ। ਇੱਕ ਪਾਸੇ ਦੋਸਤੋ ਬਰਗਾੜੀ ਆ। ਇਹਦਾ ਕੀ ਮੁੱਲ ਕਰਾਂਗੇ ਬਾਈ?
ਇਹਦਾ ਮੁੱਲ 40,000 ਰੁਪਇਆ ਜੀ।
ਇਹਦਾ ਮੁੱਲ 40,000, ਠੀਕ ਆ। ਲਓ ਵੀ ਸੱਜਣੋ, ਇਹਦਾ ਮੁੱਲ 40,000 ਤੇ ਵੱਛੀਆਂ ਦਾ ਦੋਸਤੋ ਰੇਟ ਆ ਜਿਹੜਾ ਫੋਨ ਤੇ ਹੋ ਜਾਣਾ। ਜਿਹੜੇ ਭਰਾ ਦੇ ਦੋਸਤੋ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੇ। ਤੇ ਜਿਸ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।